ਹੋ ਜਾਂਦਾ ਕਿ ਜੋ ਇਨਕਲਾਬ ਹੈ, ਉਹ ਬੰਬਾਂ ਬੰਦੂਕਾਂ ਨਾਲ ਨਹੀਂ ਆਉਂਦਾ, ਉਹ ਵਿਚਾਰਾਂ ਦੀ ਸ਼ਾਨ ਤੇ ਆਉਂਦਾ ਹੈ। ਇਹ ਅੱਗੇ ਗੱਲ ਕਰਦੇ ਨੇ, ਉਹ ਨੌਜਵਾਨਾਂ ਵਿਦਿਆਰਥੀਆਂ ਦੇ ਲਈ ਗੱਲ ਕਰਦੇ ਆ। ਉਹ ਕਹਿੰਦੇ ਆ, ਇਨਕਲਾਬ ਇੱਕ ਮੁਸ਼ਕਲ ਕੰਮ ਆ, ਜਿਹੜਾ ਕੱਲੇ ਕਹਿਰੇ ਦਾ ਨਹੀਂ ਹੈ। ਇਹ ਨਾ ਹੀ ਕਿਸੇ ਇੱਕ ਤਰੀਕ ਨੂੰ ਆ ਸਕਦਾ, ਇਹਦੀ ਕੋਈ ਤਰੀਕ ਬੱਝੀ ਨਹੀਂ ਹੋ ਸਕਦੀ, ਨਾ ਹੀ ਇਹ ਕਿਸੇ ਕੱਲੇ ਕਹਿਰੇ ਦਾ ਕੰਮ ਆ। ਇਹ ਤਾਂ ਇੱਕ ਖਾਸ ਸਮਾਜੀ ਤੇ ਆਰਥਿਕ ਹਾਲਤ ਬਣਦੀ ਆ। ਜਦੋਂ ਇਹ ਪਨਪਦਾ ਗਾ, ਉਹਦੇ ਵਿੱਚੋਂ ਉਪਜਦਾ, ਤਾਂ ਉਸ ਨੂੰ ਉਸ ਇਨਕਲਾਬੀ ਪਾਰਟੀ ਨੇ ਸਾਂਭਣਾ ਹੁੰਦਾ ਤੇ ਲੋਕਾਂ ਨੂੰ ਇਸ ਗੱਲ ਲਈ ਤਿਆਰ ਕਰਨਾ ਹੁੰਦਾ ਤੇ ਜਿਹੜੀ ਖਿੰਡੀ ਪੁੰਡੀ ਤਾਕਤ ਆ, ਉਸ ਨੂੰ ਇਕੱਠਾ ਕਰਕੇ, ਸੰਗਠਿਤ ਕਰਕੇ ਉਸ ਅੱਗੇ ਨੂੰ ਵਧਾਉਣਾ ਹੁੰਦਾ ਉਸ ਨੂੰ। ਇਹੀ ਹਾਲਾਤ ਨੇ ਅੱਜ ਵੀ। ਅੱਜ ਜਿੱਥੇ ਬੜੀ ਤਾਕਤ ਹੈਗੀ, ਉਹੀ ਸਮਾਜੀ ਤੇ ਆਰਥਿਕ ਹਾਲਤਾਂ ਬਣੀਆਂ ਪਈਆਂ ਨੇ। ਦੇਸ਼ ਦੇ ਜੰਗਲਾਂ ਦੇ ਵਿੱਚ ਹਥਿਆਰਬੰਦ ਲੜਾਈ ਚੱਲ ਰਹੀ ਆ, ਮੈਦਾਨਾਂ ਦੇ ਵਿੱਚ ਜਨਤਕ ਲੜਾਈ ਚੱਲ ਰਹੀ ਹੈਗੀ। ਉਹ ਰੱਸੇ ਖਿੱਚਣ ਵਾਲੀ ਲੜਾਈ ਆ, ਉਹ ਰੱਸਾ ਕਸੀ ਵਾਲੀ ਗੇਮ ਆ ਇਹ। ਜਿਹੜਾ ਰੱਸਾ ਖਿੱਚ ਕੇ ਲੈ ਗਿਆ, ਉਹ ਜੇਤੂ ਹੋ ਜਾਊਗਾ। ਅੱਜ ਸਮਾਂ ਮਤਲਬ ਉਹਨਾਂ ਸੰਘਰਸ਼ਾਂ ਦਾ, ਕਹਿ ਲਓ ਮੈਕਸੀਮਮ ਏਕਤਾ ਦਾ ਸਮਾਂ ਆ ਗਿਆ, ਮੈਂ ਸਮਝਦਾਗਾ। ਜਿਹੜੀ ਏਕਤਾ ਦੀ ਗੱਲ ਅਸੀਂ ਕਰਦੇ ਹੁੰਨੇ ਆ, ਕਹਿੰਦੇ ਹੁੰਨੇ ਆ ਕਿ ਮਿਨੀਮਮ ਸੰਘਰਸ਼, ਮਿਨੀਮਮ ਸੰਘਰਸ਼ਾਂ ਦਾ ਸਮਾਂ ਟੱਪ ਗਿਆ ਹੁਣ। ਹੁਣ ਉਸ ਰਾਹ ਤੇ ਚੱਲਣਾ ਪਊਗਾ। ਤਾਲਮੇਲ ਮੇ ਸੰਘਰਸ਼ ਹੋ ਗਏ, ਜਿਹੜੇ ਦੂਜੇ ਹੋ ਗਏ ਆ ਆਪਣੇ ਘੱਟੋ ਘੱਟ ਪ੍ਰੋਗਰਾਮ ਵਾਲੇ, ਠੀਕ ਆ, ਕੋਸ਼ਿਸ਼ ਇੱਥੋਂ ਹੋਊਗੀ, ਪਰ ਸਮਾਂ ਇੰਨਾ ਲੰਘ ਚੁੱਕਿਆ ਗਾ ਕਿ ਇਸ ਲਈ ਸਾਨੂੰ ਆਪਣੇ ਆਪ ਨੂੰ ਤਿਆਰ ਹੋਣਾ ਚਾਹੀਦਾ। ਨਹੀਂ ਤਾਂ ਭਰਾ ਮੇਰੇ, ਕੱਲੇ ਕੱਲੇ ਨੂੰ ਕੁੱਟੀ ਜਾਂਦੇ ਹੈਗੇ, ਕੁੱਟੀ ਕੀ ਜਾਂਦੇ, ਦਰੜੀ ਜਾਂਦੇ ਆ। ਕੱਲਾ ਪਹਿਲਾਂ ਡਾਂਗ ਸੋਟਾ ਚਲਾਉਂਦੇ ਸੀ, ਹੁਣ ਤਾਂ ਤੁਹਾਡਾ ਸੰਘਰਸ਼ਾਂ ਦੇ ਵਿੱਚੋਂ ਸਮਾਨ ਵੀ ਚੋਰੀ ਹੋ ਜਾਂਦਾ। ਜਿਹੜੇ ਅਸੀਂ ਚੁਣੇ ਆਂਗੇ, ਜਦੋਂ ਅਸੀਂ ਭੁਲੇਖਾ ਖਾਂਦੇ, 77 ਸਾਲਾਂ ਦੇ ਭੁਲੇਖਾ ਖਾ ਰਹੇ ਆਂਗੇ। ਉਹ ਭਗਤ ਸਿੰਘ ਸਾਨੂੰ ਸਮਝਾ ਗਏ ਸੀ, ਕਹਿੰਦੇ ਇੱਥੇ ਰਾਜ 15-18 ਸਾਲਾਂ ਨੂੰ ਸਾਡੇ ਜਾਣ ਤੋਂ ਬਾਅਦ, ਕਿਉਂਕਿ ਉਹਨਾਂ ਦੇ ਜਾਣ ਦਾ ਦਿਨ ਲਿਖਿਆ ਗਿਆ ਸੀ। ਬੇਸ਼ੱਕ ਉਹਨਾਂ ਹਾਕਮਾਂ ਨੇ ਉਹ ਦਿਨ ਇੱਕ ਦਿਨ ਪਹਿਲਾਂ ਕਰਤਾ, ਕਲੰਕ ਸਹੇੜ ਲਿਆ ਉਹਨਾਂ ਹਾਕਮਾਂ ਨੇ, ਤੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਫਾਂਸੀ ਦਿੱਤੀ। ਕੌਮਾਂਤਰੀ ਕਾਨੂੰਨ ਇਹ ਕਹਿੰਦਾ ਸਵੇਰੇ ਫਾਂਸੀ ਦੇਣੀ ਹੁੰਦੀ ਹੈਗੀ। ਸਾਰਾ ਕੁਝ ਛਿੱਕੇ ਤੇ ਟੰਗ ਕੇ ਉਸਨੇ, ਕਿਉਂ? ਕਿਉਂਕਿ ਉਹਨਾਂ ਨੇ ਇਸ ਤਰ੍ਹਾਂ ਦੇ ਇੱਕ ਦੋ ਐਕਸ਼ਨ ਕੀਤੇ ਸੀ ਜਿਹੜੇ ਲਾਲਾ ਲਾਜਪਤ ਰਾਏ ਦੀ ਦੇ ਅਪਮਾਨ ਦਾ ਬਦਲਾ ਲਿਆ ਸੀ, ਭਾਰਤ ਮਾਤਾ ਦੇ ਅਪਮਾਨ ਦਾ ਬਦਲਾ ਲਿਆ ਸੀ, ਜੋ ਹਿੰਦੁਸਤਾਨ ਦੇ ਲੋਕਾਂ ਦੇ ਅਪਮਾਨ ਦਾ ਬਦਲਾ ਲਿਆ ਸੀ, ਲਾਲਾ ਲਾਜਪਤ ਰਾਏ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ ਉਸ ਪੁਲਿਸ ਅਫਸਰ ਨੂੰ ਮਾਰ ਕੇ। ਬੇਸ਼ੱਕ ਉਹ ਇਸ ਗੱਲ ਨੂੰ ਕੰਡਮ ਕਰਦੇ ਆ ਬਾਅਦ ਦੇ ਵਿੱਚ, ਉਹ ਕਹਿੰਦੇ ਸਾਨੂੰ ਬਹੁਤ ਦੁੱਖ ਹੋਇਆ ਸੀ, ਤਾਂ ਉਹ ਸਾਨੂੰ ਸਮਝਾ ਗਏ ਸੀ ਕਿ ਇੱਥੇ ਇੱਕ ਸਮਝੌਤਾ ਹੋਊਗਾ, ਜਿਹੜਾ ਸਮਝੌਤਾ ਉਹ ਜਿਹੜੇ ਅੰਗਰੇਜ਼ ਆ ਉਹ ਪਰਦੇ ਦੇ ਪਿੱਛੇ ਹੋ ਜਾਣਗੇ ਤੇ ਇੱਥੇ ਹੋਰ ਅੰਗਰੇਜ਼ ਆ ਜਾਣਗੇ, ਜਿਹਨੂੰ ਅਸੀਂ ਕਾਲੇ ਅੰਗਰੇਜ਼ ਕਹਿੰਦੇ ਆ। ਉਹ ਆ ਗਏ, ਆ ਗਏ। ਪੂਰੀ ਸੰਸਥਾਗਤ ਲੁੱਟ ਹੋ ਰਹੀ ਹੈਗੀ ਸਾਡੇ ਦੇਸ਼ ਦੇ ਵਿੱਚ, ਲੋਕਾਂ ਦੀ ਲੁੱਟ। ਜਿੱਥੇ ਭਗਤ ਸਿੰਘ ਨੇ ਕਿਹਾ ਸੀ, ਉਹ ਇਹ ਸਾਡਾ ਜੰਗ ਆ ਜਿਹੜੀ, ਸਾਡੀ ਜਿਹੜੀ ਲੜਾਈ ਆ, ਇਹ ਉਦੋਂ ਤੱਕ ਚੱਲਦੀ ਰਹੂਗੀ ਜਦੋਂ ਮਨੁੱਖ ਤੋਂ ਮਨੁੱਖ ਦੀ ਲੁੱਟ ਚੱਲਦੀ ਰਹੂਗੀ। ਇਸੇ ਕਰਕੇ ਸਾਡਾ ਜੰਗ ਯੁੱਧ ਜਾਰੀ ਆ। ਇੱਥੇ ਹੁਣ ਲੋੜ ਆ ਇਹ ਸਾਰੀ ਲੜਾਈ ਨੂੰ ਕੰਸੋਲੀਡੇਟ ਕਰਨ ਦੀ। ਕੱਲੇ ਕੱਲੇ ਦਾ ਕਿਸੇ ਦਾ ਕੁਝ ਨਹੀਂ ਬਣਨਾ। ਜੇ ਕੋਈ ਸੋਚਦਾ ਹੋਵੇ ਅਸੀਂ ਸਾਡੀ ਜਥੇਬੰਦੀ ਪੰਜਾਬ ਦੇ ਵਿੱਚ ਵੱਡੀ ਆ ਜਾਂ ਹਰਿਆਣੇ ਦੇ ਵਿੱਚ ਵੱਡੀ ਆ ਜਾਂ ਕਿਤੇ ਹੋਰ ਕਿਸੇ ਦੀ ਵੱਡੀ ਹੋ ਸਕਦੀ ਹੈਗੀ, ਪਰ ਇਹ ਜਿਹੜੀ ਏਕਤਾ ਹੈ, ਇਹ ਸਾਰੀ ਮਤਲਬ ਕੁੱਲ ਲੜਾਈ ਨੂੰ ਸਾਡੀ ਨੂੰ ਕੰਸੋਲੀਡੇਟ ਕਰੀਏ ਅਸੀਂ, ਫੇਰ ਹੀ ਸਾਡੀ ਸੱਚੀ ਸ਼ਰਧਾਂਜਲੀ ਹੋਊਗੀ ਸਰਦਾਰ ਭਗਤ ਸਿੰਘ ਨੂੰ। ਨਹੀਂ ਤਾਂ ਅਸੀਂ ਆਪੋ ਆਪਣੀਆਂ ਰੋਟੀਆਂ ਸੇਕਦੇ ਹੋਵਾਂਗੇ ਤੇ ਆਪਣੇ ਢੂਹੇ ਕਟਾਉਂਦੇ ਰਹਾਂਗੇ ਤੇ ਸਾਡੇ ਕੋਲੋਂ ਸਾਰਾ ਕੁਝ, ਜਲ, ਜੰਗਲ, ਜ਼ਮੀਨ, ਸਾਰਾ ਕੁਝ ਇੱਥੋਂ ਨਿਪੀੜਿਆ ਜਾਊਗਾ। ਹੁਣ ਤਾਂ ਇਹ ਹਾਲਾਤ ਬਣ ਗਏ, ਸਾਡੇ ਦੇਸ਼ ਦੇ ਵਿੱਚ ਰੁਜ਼ਗਾਰ ਹੈ ਨਹੀਂ, ਸਾਡੇ ਦੇਸ਼ ਦੇ ਵਿੱਚ ਕੋਈ ਕੰਮ ਹੈ ਨਹੀਂਗਾ, ਨਵਾਂ ਕੋਈ ਕੰਮ ਨਹੀਂ ਹੋ ਰਿਹਾ, ਕੋਈ ਇਨਵੈਸਟਮੈਂਟ ਨਹੀਂ ਹੋ ਰਹੀ। ਜੇ ਰੁਜ਼ਗਾਰ ਨਹੀਂ ਹੈ ਤਾਂ ਅਸੀਂ ਬੱਚਿਆਂ ਨੂੰ ਜਹਾਜ਼ੀਂ ਚੜ੍ਹਾ ਰਹੇ ਹਾਂ। ਜੇ ਅਸੀਂ ਬੱਚਿਆਂ ਨੂੰ ਜਹਾਜ਼ੀਂ ਚੜ੍ਹਾ ਕੇ ਸੁਰਖਰੂ ਹੋਏ ਬੈਠੇ ਆ ਕਈ ਸਾਡੇ ਭਰਾ, ਪਰ ਨਹੀਂ, ਉਹ ਫੇਰ ਵਾਪਸ ਭੇਜ ਰਹੇ ਆ ਤੁਹਾਡੇ ਇੱਥੇ। ਇਸ ਕਰਕੇ ਅੱਜ ਦੇ ਦਿਨ ਤੇ ਸੰਦੇਸ਼ ਆ ਸਰਦਾਰ ਭਗਤ ਸਿੰਘ ਹੋਰਾਂ ਦਾ, ਸਾਨੂੰ ਲਿਖ ਕੇ ਗਏ ਆ, ਅਸੀਂ ਜੱਗ ਬਾਣੀ ਤੇ ਅਜੀਤ ਤੋਂ ਗਾਹਾਂ ਨਹੀਂ ਲੰਘੇ ਅਜੇ ਤੱਕ। ਜਿੰਨਾ ਚਿਰ ਅਸੀਂ ਜੱਗ ਬਾਣੀ ਤੇ ਅਜੀਤ ਤੋਂ ਗਾਹਾਂ ਨਹੀਂ ਲੰਘਦੇ, ਅਗਲੀਆਂ ਗੱਲਾਂ ਨਹੀਂ ਪੜ੍ਹਦੇ, ਓਨਾ ਚਿਰ ਸਾਡੀ ਜਿਹੜੀ ਸਰਦਾਰ ਭਗਤ ਸਿੰਘ ਹੋਰਾਂ ਵਾਲੀ ਸ਼ਰਧਾਂਜਲੀ ਆ, ਉਹ ਸਾਡੀ ਰਸਮੀ ਹੋ ਸਕਦੀ ਆ, ਅਮਲੀ ਨਹੀਂ ਹੋਊਗੀ। ਆਓ, ਅੱਜ ਆਪਾਂ ਉਹਨਾਂ ਦੇ ਰਾਹ ਤੇ ਚੱਲੀਏ ਤੇ ਜਿਵੇਂ ਉਹ ਸਾਨੂੰ ਕਿਤਾਬਾਂ ਪੜ੍ਹ ਕੇ ਤੇ ਇੱਕ ਵਰਕਾ ਜਾਂਦੇ ਹੋਏ ਜਦੋਂ ਉਹਨੂੰ ਫਾਂਸੀ ਦੇ ਤਖਤੇ ਤੇ ਲਿਜਾਣ ਲੱਗੇ ਤਾਂ ਉਹਨਾਂ ਨੂੰ ਕਿਹਾ ਗਿਆ, "ਆ ਜਾਓ, ਹੁਣ ਤੁਹਾਡਾ ਸਮਾਂ ਹੋ ਗਿਆ।" ਉਹ ਕਹਿੰਦਾ, ਇੱਕ ਇਨਕਲਾਬੀ ਇੱਕ ਇਨਕਲਾਬੀ ਨਾਲ ਗੱਲ ਕਰ ਰਿਹਾ, ਲੈਨਨ ਦੀ ਕਿਤਾਬ ਪੜ੍ਹ ਰਿਹਾ ਸੀ। ਇਸ ਕਰਕੇ ਅਧਿਐਨ ਕਰੋ, ਅਧਿਐਨ ਦੇ ਵਿੱਚੋਂ ਤੁਹਾਡਾ ਸੰਘਰਸ਼ ਨਿਕਲੂ ਤੇ ਸੰਘਰਸ਼ ਕਿਹੜਾ ਰਾਮਦੂਆਂ ਦਾ ਇਕੱਠ ਕਰੇ ਦਾ ਵੀ ਕੋਈ ਫਾਇਦਾ ਨਹੀਂ। ਉਹਨਾਂ ਲੜਾਕੂ ਤਾਕਤਾਂ ਦਾ ਏਕਾ ਪਹਿਲਾਂ ਹੋਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ!